ਕੀ ਮਾਮਲਾ ਸਰ ਅੱਜ ਦੀ ਪ੍ਰੈਸ ਕਾਨਫਰੰਸ?
ਮਾਮਲਾ ਸਰ, ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਛੋਟੀ ਜਿਹੀ ਕਾਲ ਤੇ ਸਾਰੇ ਜਣੇ ਅੱਜ ਇਕੱਠੇ ਹੋ ਕੇ ਸਾਡੀ ਗੱਲ ਨੂੰ ਰੱਖੋਗੇ ਸਾਰੇ ਲੋਕਾਂ ਦੇ ਵਿੱਚ। ਮਾਮਲਾ ਤੁਹਾਨੂੰ ਪਤਾ ਹੀ ਆ, ਆਸ਼ੂ ਵਰਮਾ ਜਿਹੜਾ ਮੇਰਾ ਬ੍ਰਦਰ ਹੈ ਵੱਡਾ, ਸੱਤ ਆਫ ਮਈ ਨੂੰ ਇੱਥੇ ਅਟੈਕ ਹੋਇਆ ਸੀਗਾ ਅਣਪਛਾਤੇ ਬੰਦਿਆਂ ਵੱਲੋਂ। ਸਾਡੇ ਸਾਡੀ ਗਲੀ ਦੇ ਵਿੱਚ ਹੀ ਇੱਥੇ ਅਟੈਕ ਹੋਇਆ ਸੀਗਾ ਤੇ ਉਹ ਆਪਣੇ ਵੱਲੋਂ ਇਹਨੂੰ ਜਾਨੋਂ ਮਾਰ ਕੇ ਸੁੱਟ ਗਏ ਸੀ ਤੇ ਇਹਦੇ ਰੱਬ ਦੀ ਵਧੀ ਦੇ ਨਾਲ ਬਚ ਗਿਆ। ਉੱਥੇ ਮਿਸਤਰੀ ਲੱਗੇ ਦੇ ਸੀਗੇ, ਉਹਨਾਂ ਨੇ ਇਹਨੂੰ ਬਚਾ ਲਿਆ, ਚਲੋ ਜਿੱਦਾਂ ਮਰਜ਼ੀ। ਫਿਰ ਉਹ ਪੁਲਿਸ ਨੇ ਦਿਨ ਰਾਤ ਇੱਕ ਕਰਕੇ, ਫਤਿਹਗੜ੍ਹ ਚੂੜੀਆਂ ਪੁਲਿਸ ਨੇ, ਡੀਐਸਪੀ ਮੈਡਮ ਨੇ, ਐਸਐਚਓ ਹੋਰਾਂ ਨੇ ਦਿਨ ਰਾਤ ਇੱਕ ਕਰਕੇ ਤੇ ਬੰਦੇ ਫੜੇ। ਬੰਦੇ ਮੁੱਲਾਪੁਰ ਦਾਖੇ ਤੋਂ ਪਹਿਲਾਂ ਦੋ ਬੰਦੇ, ਤਿੰਨ ਬੰਦੇ ਟਰੇਸ ਹੋਏ ਜਿਨ੍ਹਾਂ ਨੇ ਸੱਟਾਂ ਮਾਰੀਆਂ ਸੀਗੀਆਂ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅੱਗੋਂ ਬੰਦਾ ਦੱਸਿਆ ਵਿਸ਼ਾਲ ਮਸੀਹ ਤੇ ਸੁਨੀਲ ਦੁੱਗਲ। ਜਦੋਂ ਵਿਸ਼ਾਲ ਮਸੀਹ ਨੂੰ ਪੁਲਿਸ ਨੇ ਚੁੱਕਿਆ, ਉਹਨੇ ਬਿਆਨਾਂ ਦੇ ਵਿੱਚ, ਸਾਰੇ ਚੀਜ਼ਾਂ ਦੇ ਵਿੱਚ ਦੱਸਿਆ ਕਿ ਮੈਨੂੰ ਅੱਸੀ ਹਜ਼ਾਰ ਰੁਪਈਆ ਸੁਨੀਲ ਦੁੱਗਲ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀਗਾ। ਸੁਨੀਲ ਦੁੱਗਲ ਜੋ ਕਿ ਇੱਥੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਸੀ ਪਹਿਲਾਂ, ਹੁਣ ਉਹ ਕੈਨੇਡਾ ਦੇ ਵਿੱਚ ਪੀਆਰ ਆ ਤੇ ਉਹ ਇੱਥੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਬਹੁਤ ਜ਼ਿਆਦਾ ਮਤਲਬ ਆਣਾ ਜਾਣਾ ਘਟ ਗਿਆ ਸੀਗਾ। ਦੋ ਹਜ਼ਾਰ ਵੀਹ ਦੇ ਵਿੱਚ ਤੇ ਬਿਲਕੁਲ ਹੀ ਉਹਨੇ ਆਣਾ ਆਣਾ ਬੰਦ ਕਰਤਾ ਸੀਗਾ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਉਹਦਾ ਆਸ਼ੂ ਦੇ ਨਾਲ ਬਹੁਤ ਵਧੀਆ ਪਿਆਰ ਸੀ, ਮਤਲਬ ਕਿ ਉਹਨੇ ਰਹਿਣਾ ਵੀ ਸਾਡੇ ਘਰ ਤੇ ਮਤਲਬ ਇੱਥੋਂ ਤੱਕ ਕਿ ਰਾਤ ਦੀਆਂ ਰੋਟੀਆਂ ਸਾਡੇ ਘਰੋਂ ਜਾਣੀਆਂ। ਜਦੋਂ ਉਹ ਆਂਦਾ ਸੀਗਾ ਇੱਥੇ, ਉਹਦੇ ਸੌਣ ਦਾ ਇੰਤਜ਼ਾਮ, ਉਹਦੇ ਰਹਿਣ ਦਾ ਇੰਤਜ਼ਾਮ ਸਾਡੇ ਨਾਲ ਦੇ ਘਰਾਂ 'ਚ ਹੁੰਦਾ ਸੀਗਾ। ਸਾਡੇ ਘਰ ਜਿਹੜੇ ਖਾਲੀ ਪਏ ਦੇ ਆ, ਉੱਥੇ ਰਹਿੰਦਾ ਸੀਗਾ, ਜਦ ਕਿ ਉਹਦਾ ਐਡਾ ਵੱਡਾ ਪਰਿਵਾਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੈਗਾ, ਉਹਨੂੰ ਕੋਈ ਸਾਂਭਣ ਵਾਲਾ ਨਹੀਂ ਇੱਥੇ ਨਹੀਂ ਸੀਗਾ। ਉਹ ਆਸ਼ੂ ਵਰਮਾ ਹੀ ਸੀ ਜਿਹਨੇ ਉਦੋਂ ਇਹਨੂੰ ਸਾਂਭਿਆ। ਤੇ ਅੱਜ ਦੋ ਹਜ਼ਾਰ ਵੀਹ ਦੇ ਵਿੱਚ ਜਦ ਕਿ ਛੋਟੀ ਜਿਹੀ ਗੱਲ ਤੋਂ, ਕੋਈ ਕਿਸੇ ਸਰਕਾਰ ਦੀ ਗੱਲ ਤੋਂ ਆਪਸ ਦੇ ਵਿੱਚ ਇਹਨਾਂ ਦੀ ਖਹਿਬਾਜੀ ਹੋਈ, ਆਪਸ ਦੇ ਵਿੱਚ ਇਹਨਾਂ ਦਾ ਬੋਲ ਬੁਲਾਰਾ ਹੋਇਆ ਤੇ ਚਾਰ ਸਾਲਾਂ ਬਾਅਦ ਅੱਜ ਉਹਨੇ ਸੱਤ ਮਈ ਨੂੰ ਉਹਨੇ ਇਹਦੇ ਉੱਪਰ ਹਮਲਾ ਕਰਾਇਆ। ਹਮਲਾ ਵੀ ਇਹੋ ਜਿਹਾ ਕਰਾਇਆ ਕਿ ਬੰਦੇ ਦੱਸਦੇ ਸੀਗੇ ਜਿਹੜੇ ਮੁੱਲਾਪੁਰ ਦਾਖੇ ਤੋਂ ਫੜੇ ਗਏ, ਉਹ ਦੱਸਦੇ ਸੀਗੇ ਕਿ ਭਾਜੀ ਸਾਨੂੰ ਇਹ ਹੁਕਮ ਦਿੱਤੇ ਗਏ ਸੀ ਕਿ ਤੁਸੀਂ ਇਹਨੂੰ ਮਾਰ ਕੇ ਫੇਰ ਵਾਪਸ ਆਉਣਾ, ਜਾਨੋਂ ਮਾਰ ਕੇ ਫੇਰ ਵਾਪਸ ਆਉਣਾ, ਐਦਾਂ ਤੁਸੀਂ ਉੱਥੋਂ ਵਾਪਸ ਨਹੀਂ ਆਉਣਾ।
ਹੁਣ ਤੁਹਾਡਾ ਅਗਲਾ ਕੀ, ਤੁਹਾਨੂੰ ਮੁਸ਼ਕਲ ਕੀ ਆ ਰਹੀ ਮਾਮਲਾ?
ਮੁਸ਼ਕਲ ਭਾਜੀ ਇਹ ਆ ਰਹੀ ਹੈ, ਵੇਖੋ ਫਤਿਹਗੜ੍ਹ ਚੂੜੀਆਂ ਪੁਲਿਸ ਨੇ, ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਬੰਦੇ ਫੜੇ ਤੇ ਬਾਰਡਰ ਰੇਂਜ ਦੇ ਕੁਝ ਉੱਚ ਅਧਿਕਾਰੀ ਨੇ ਜਿਹੜੇ ਉਹਨਾਂ ਨਾਲ ਰਲ ਕੇ, ਮੁਲਜ਼ਮਾਂ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਮਤਲਬ ਤੁਸੀਂ ਵੇਖੋ ਕਿ ਇਨਕੁਆਇਰੀਆਂ ਲਾਈਆਂ ਜਾ ਰਹੀਆਂ ਨੇ ਕਿ ਜਿਹੜੇ ਕਲਪਰੇਟ ਨੇ ਉਹਨਾਂ ਨੂੰ ਭਾਜੀ ਇਸ ਚੀਜ਼ ਦੇ ਵਿੱਚੋਂ ਕੁਝ ਲੈ ਦੇ ਕੇ, ਮੈਂ ਤਾਂ ਇਹ ਚੀਜ਼ ਕਹੂੰਗਾ, ਕੁਝ ਲੈ ਦੇ ਕੇ, ਕਿਉਂਕਿ ਉਹ ਸਰਮਾਏਦਾਰ ਬੰਦਾ, ਉਹਨੂੰ ਆਪਣੇ ਪੈਸੇ ਦਾ ਬਹੁਤ ਜ਼ਿਆਦਾ ਰੋਹਬ ਆ। ਉਹ ਹਮੇਸ਼ਾ ਇਹ ਚੀਜ਼ ਕਹਿੰਦਾ ਸੀ ਕਿ ਮੈਂ ਪੈਸੇ ਨਾਲ ਜਿਹਨੂੰ ਮਰਜ਼ੀ ਖਰੀਦ ਸਕਦਾ, ਮੈਂ ਮੰਤਰੀ ਖਰੀਦ ਸਕਦਾ ਤੇ ਮੈਂ ਜਿਹਨੂੰ ਮਰਜ਼ੀ ਖਰੀਦ ਸਕਦਾ।
ਜਿਨ੍ਹਾਂ ਨੇ ਹਮਲਾ ਕੀਤਾ ਸੀ ਕਿੰਨੇ ਜਾਣੇ ਸੀ?
ਭਾਜੀ ਉਹ ਤਿੰਨ ਜਾਣੇ ਸੀਗੇ।
ਤੇ ਕਿਹਦੇ ਕਹਿਣ ਤੇ ਕੀਤਾ ਸੀ?
ਭਾਜੀ ਵਿਸ਼ਾਲ ਮਸੀਹ ਤੇ ਸੁਨੀਲ ਦੁੱਗਲ। ਆਹ ਵੇਖੋ ਮੇਰੇ ਕੋਲ ਨਾ ਉਹਦੀਆਂ ਕੁਝ ਚੈਟਾਂ ਹੈਗੀਆਂ, ਮੇਰੇ ਫੋਨ ਦੇ ਉੱਪਰ ਉਹਨੇ ਧਮਕੀਆਂ ਦਿੱਤੀਆਂ ਸੀਗੀਆਂ। ਆਹ ਵੇਖੋ, ਉਹਨੇ ਇੱਥੋਂ ਤੱਕ ਸਾਰਾ ਕੁਝ ਕਿਹਾ ਦਾ ਵਾ ਕਿ ਇਹ ਦੁਸ਼ਮਣੀ ਸਾਰੀ, ਇਹਦੇ ਨਾਲ ਦੁਸ਼ਮਣੀ ਸਾਰੀ ਜ਼ਿੰਦਗੀ ਚੱਲੂਗੀ ਜਿੰਨੀ ਦੇਰ ਤੱਕ ਇਹਦਾ ਸਿਰ ਗੰਜਾ ਨਹੀਂ ਕਰਦਾ ਮੈਂ।
ਇਹ ਧਮਕੀਆਂ ਕਿਹਨੇ ਦਿੱਤੀਆਂ ਤੁਹਾਨੂੰ ਇਹ ਵਾਲੀਆਂ?
ਸੁਨੀਲ ਦੁੱਗਲ, ਆਹ ਵੇਖੋ ਭਾਜੀ, ਉੱਪਰ ਨਾਮ ਹੈ, ਮੈਂ ਨੰਬਰ ਪ੍ਰੋਵਾਈਡ ਕਰੂੰਗਾ ਭਾਜੀ ਨਾਲ, ਠੀਕ ਹੈ।
ਪਾਪਾ ਨੂੰ ਫੋਨ ਕੀਤਾ ਸੀ।
ਇਹਨੇ ਮੇਰੇ ਫਾਦਰ ਸਾਹਿਬ ਨੂੰ ਫੋਨ ਕੀਤਾ ਕਿ ਅਬ ਮੈਂ ਆਪਣਾ ਆਪਣੇ ਪੈਸੇ ਦੇ ਨਾਲ ਕੁਝ ਵੀ ਕਰਾ ਸਕਦਾ ਜੇ, ਮੈਂ ਇਹਨੂੰ ਜਾਨੋਂ ਵੀ ਮਰਾ ਸਕਦਾ ਜੇ।
ਇਹ ਨੰਬਰ
ਆਹ ਵੇਖੋ ਭਾਜੀ, ਇੱਥੇ ਲਿਖਿਆ ਕਿ ਮੈਨੂੰ ਆ ਆ ਵੇਖੋ, ਗਲਤ ਸ਼ਬਦ ਇਹਨੇ ਲਿਖੇ ਤੇ ਭਾਜੀ। ਆਹ ਵੇਖੋ, ਮੈਂ ਦੱਸਾਂ, ਆਹ ਵੇਖੋ, ਇੱਥੇ ਇਹਨੇ ਗੋਲੀ ਮਰਾਨ ਦਾ ਵੀ ਕੀਤਾ ਭਾਜੀ। ਆਹ ਤੁਹਾਨੂੰ ਦਿਖਾਣਾ ਜੀ, ਆਖੋ ਆ ਉਤਰਦਿਆਂ ਗੋਲੀ ਮਰਾ ਦੂੰਗਾ। ਆਹ ਵੇਖੋ ਭਾਜੀ, ਉਤਰਦਿਆਂ ਗੋਲੀ ਮਰਵਾ ਦੂੰਗਾ, ਟਾਈਮ ਤੇ ਗੱਲ ਕਰਾਂਗੇ ਬੱਚੇ। ਠੀਕ ਹੈ ਜੀ ਭਾਜੀ। ਆਹ ਵੇਖੋ, ਆਹ ਵੇਖੋ ਜੋ ਕੁਛ ਆਸ਼ੂ ਦੇ ਸੱਟਾਂ ਲੱਗੀਆਂ। ਆਹ ਵੇਖੋ ਭਾਜੀ, ਆਹ ਵੇਖੋ
ਫਤਿਹਗੜ੍ਹ ਲੋਕਾਂ ਨੂੰ ਡੱਕਦਾ, ਇਹਨਾਂ ਨਾਲ ਮਿਲੋ ਨਾ।
ਭਾਜੀ, ਵੇਖੋ ਇਹਦਾ ਪਹਿਲਾਂ ਲੈਣ ਦੇਣ ਚਾਰ ਪੰਜ ਵਧੀਆ ਸ਼ਹਿਰ ਦੇ ਬੰਦੇ ਨੇ, ਉਹਨਾਂ ਦੇ ਨਾਲ ਵਧੀਆ ਮਿਲਦਾ ਵਰਤਦਾ ਸੀਗਾ ਕਿ ਅੱਜ ਚਾਰ ਸਾਲ ਹੋ ਗਏ ਆ, ਇਹਨੂੰ ਕੋਈ ਮੂੰਹ ਲਾ ਕੇ ਖੁਸ਼ ਨਹੀਂ। ਕਿਉਂ ਨਹੀਂ ਖੁਸ਼ ਹੈ ਭਾਜੀ? ਸਾਰੀਆਂ ਇਹਦੀਆਂ ਹਰਕਤਾਂ ਕਰਕੇ। ਲੋਕ ਇਹ ਲੋ ਇਹਨੂੰ ਇਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਚਾਪਲੂਸੀ ਕਰਦਾ ਸੀਗਾ, ਇੱਧਰ ਦੀਆਂ ਗੱਲਾਂ ਉੱਧਰ ਕਰਦਾ ਸੀ, ਉੱਧਰ ਦੀਆਂ ਗੱਲਾਂ ਇੱਧਰ ਕਰਦਾ ਸੀ। ਬਾਹਰ ਜਾ ਕੇ ਦੋ ਚਾਰ ਇਹਨੇ ਘਰ ਰੱਖੇ ਸੀਗੇ, ਜਿਨ੍ਹਾਂ ਨੂੰ ਜਾ ਜਾ ਕੇ ਪੁੱਛਦਾ ਸੀਗਾ ਕਿ ਤੁਸੀਂ ਉਹਨਾਂ ਉਸ ਪਰਿਵਾਰ ਨਾਲ ਨਾ ਵਰਤੋ, ਤੁਸੀਂ ਉਹਦੇ ਨਾਲ ਨਾ ਵਰਤੋ, ਤੇ ਮਤਲਬ ਪੈਸੇ ਦਾ ਇੰਨਾ ਕੁ ਰੋਹਬ ਵਿਖਾਉਂਦਾ ਸੀ ਕਿ ਸ਼ਰੇਆਮ। ਤੇ ਇੱਕ ਭਾਜੀ ਮੈਂ ਸਾਰੇ ਮਤਲਬ ਆਪ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਇਹਦੇ WhatsApp ਕਾਲ ਦੇਖੋ, ਪੁਲਿਸ ਕੁਝ ਵੀ ਕਰਾ ਸਕਦੀ ਆ, ਇਹਦੇ WhatsApp ਕਾਲ ਜ਼ਰੂਰ ਟਰੇਸ ਕਰਾਏ ਜਾਣ। ਇਹਦੇ ਗੈਂਗਸਟਰਾਂ ਨਾਲ ਲਿੰਕ ਹੈ ਭਾਜੀ। ਇਹਦੇ ਮੈਨੂੰ ਇਹ ਆ ਤੁਹਾਨੂੰ ਮੈਂ ਕਾਪੀ ਦੇ ਦੂੰਗਾ ਇਹਦੀ। ਇਹਨੇ ਮੈਨੂੰ ਇਹਦੇ ਵਿੱਚ ਸ਼ਰੇਆਮ ਕਿਹਾ ਦਾ ਵਾ ਕਿ ਮੈਂ ਕੁਝ ਵੀ ਕਰਾ ਸਕਦਾ, ਤੁਸੀਂ ਸੋਚ ਨਹੀਂ ਸਕਦੇ ਮੇਰੇ ਲਿੰਕ ਕਿੱਥੋਂ ਤੱਕ ਨੇ। ਤੇ ਇਹਨੇ ਭਾਜੀ ਇੱਕ ਦੋ ਵਾਰੀ ਸਾਨੂੰ ਗੈਂਗਸਟਰਾਂ ਵੱਲੋਂ ਫੋਨ ਵੀ ਕਰਾਏ ਆ, ਠੀਕ ਹੈ ਜੀ। ਇੱਕ ਭਾਜੀ ਤਿੰਨ ਤੋਂ ਚਾਰ ਵਾਰੀ ਮੈਂ ਉਹਨਾਂ ਨੂੰ ਕਿਹਾ, ਮੇਰੇ ਫਾਦਰ ਨੇ ਉਹਨਾਂ ਨੂੰ ਕਿਹਾ, ਮੇਰੇ ਬ੍ਰਦਰ ਨੇ ਉਹਨਾਂ ਨੂੰ ਕਿਹਾ ਕਿ ਭਾਜੀ ਇਹਨੂੰ ਮੋੜੋ, ਇਹ ਗਲਤ ਕਰਦਾ ਜੇ, ਇਹ ਜਾਣ ਬੁੱਝ ਕੇ ਅੜੀਆਂ ਲੈਂਦਾ, ਠੀਕ ਹੈ। ਜਿੱਦਣ ਇਹ ਮਾਮਲਾ ਸਾਰਾ ਹੋਇਆ, ਠੀਕ ਹੈ ਜੀ, ਡੀਐਸਪੀ ਦਫ਼ਤਰ ਉੱਥੇ ਭਾਈ ਮਨਜੀਤ ਬੈਠੇ ਰੀਡਰ, ਉਹਨਾਂ ਨੂੰ ਪਤਾ, ਉਹਨਾਂ ਦੇ ਸਾਹਮਣੇ ਉੱਥੇ ਭਾਜੀ ਮੈਨੂੰ ਲਾਟੀ ਭਾਜੀ ਮਿਲੇ। ਲਾਟੀ ਭਾਜੀ ਨੇ ਮੈਨੂੰ, ਮੈਂ ਵਰਡ ਟੂ ਵਰਡ, ਉੱਥੇ ਕੋਲ ਦੋ ਤਿੰਨ ਬੰਦੇ ਇਹੋ ਜਿਹੇ ਖੜੇ ਸੀਗੇ ਭਾਜੀ, ਉਹ ਮੇਰੇ ਨਾਲ ਬਹਿ ਕੇ ਗਵਾਹੀ ਵੀ ਦੇਣਗੇ। ਲਾਟੀ ਭਾਜੀ ਨੇ ਉੱਥੇ ਇੱਕੋ ਗੱਲ ਕਹੀ, ਲਾਟੀ ਦੁੱਗਲ ਨੇ, ਕਿ ਭਾਜੀ ਜੋ ਇਹਨੇ ਕੀਤਾ ਉਹ ਗਲਤ ਕੀਤਾ, ਅਸੀਂ ਸਾਰਾ ਦੁੱਗਲ ਪਰਿਵਾਰ ਇਹਦਾ ਬਾਈਕਾਟ ਕਰਦੇ ਹਾਂ। ਇਹ ਵਰਡਿੰਗ ਡੀਐਸਪੀ ਦੇ ਰੀਡਰ ਦੇ ਸਾਹਮਣੇ ਇਹ ਗੱਲਾਂ ਹੋਈਆਂ ਭਾਜੀ। ਜਦੋਂ ਉਹ ਇਹਦੇ ਹਮਲਾ ਹੋਇਆ ਤਾਂ ਦੋ ਦਿਨ ਬਾਅਦ ਡੀਐਸਪੀ ਦਫ਼ਤਰ ਮੈਨੂੰ ਲਾਟੀ ਭਾਜੀ ਮਿਲੇ ਆ।
ਏਜੰਸੀ ਕਿਹਨ ਲੈ ਕੇ
ਤੇ ਏਜੰਸੀ ਵੇਖੋ, ਜਦੋਂ ਮੈਂ ਨਾਂ ਨਹੀਂ ਕਿਸੇ ਦਾ ਲਊਂਗਾ, ਜਦੋਂ ਭਾਜੀ ਸੁਨੀਲ ਦੁੱਗਲ ਦੋ ਹਜ਼ਾਰ ਵੀਹ ਦੇ ਵਿੱਚ ਇੱਥੇ ਆਇਆ, ਠੀਕ ਹੈ ਜੀ, ਦੋ ਹਜ਼ਾਰ ਵੀਹ ਜਦੋਂ ਇਹਨਾਂ ਦੀ ਅਣਬਣ ਹੋਈ ਆ, ਉਹ ਮੈਂ ਕਿਸੇ ਦਾ ਚਲੋ ਨਾਂ ਨਹੀਂ ਲਊਂਗਾ, ਪਰ ਕੋਈ ਮੰਨੇ ਪਰਮੰਨੇ ਬੰਦੇ ਇਲਾਕੇ ਦੇ ਦੋ ਚਾਰ ਜਾਣੇ ਉਹਨਾਂ ਨੂੰ ਲੈ ਕੇ ਧਮਕੀ ਦਵਾਨ ਤੱਕ ਇੱਥੇ ਭਾਜੀ ਨਾਲ ਆਇਆ, ਉਹਨਾਂ ਨੂੰ ਨਾਲ ਲੈ ਕੇ ਉਹ ਤੇ ਚਲੋ ਅਸੀਂ ਆਸ਼ੂ ਨੂੰ ਉਹਨਾਂ ਦੇ ਸਾਹਮਣੇ ਨਹੀਂ ਕੀਤਾ, ਮੈਂ ਤੇ ਮੇਰੇ ਤਾਇਆ ਜੀ ਸੀਗੇ ਪੱਪੂ ਸ਼ਾਹ ਸਰਾਫ ਹੋਰੀ, ਉਹਨਾਂ ਨੇ ਉੱਥੇ ਬੈਠ ਕੇ ਸਾਰੀ ਗੱਲ ਨੂੰ ਸੁਲਝਾਇਆ ਕਿ ਚਲੋ ਛੱਡੋ ਗੱਲ ਨੂੰ, ਇਕੱਠੇ ਰਹੇ ਹੋ, ਇਕੱਠੇ ਸਾਰਾ ਕੁਝ ਕੀਤਾ ਤੇ ਇਹੋ ਜਿਹੇ ਕੰਮ ਨਹੀਂ ਕਰੀਦੇ।
ਦੋ ਲੱਖ।
ਵੇਖੋ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ ਨਾਲ ਕਿ ਜੋ ਵਿਸ਼ਾਲ ਮਸੀਹ, ਠੀਕ ਹੈ, ਮੈਨੂੰ ਪਤਾ ਲੱਗਾ ਕਿ ਕੱਲ ਪਰਸੋਂ ਉਹਦੀ ਜ਼ਮਾਨਤ ਹੋ ਗਈ ਹੈ, ਠੀਕ ਹੈ ਜੀ। ਉਹਨੇ ਕੁਝ ਲੋਕਾਂ ਨੂੰ, ਮੈਂ ਤੁਹਾਨੂੰ ਪ੍ਰੂਫ ਦਊਂਗਾ ਇਸ ਚੀਜ਼ ਦੇ, ਉਹਨੇ ਕੁਝ ਲੋਕਾਂ ਨੂੰ ਫੋਨ ਕਰਕੇ ਇੰਨੀ ਗੱਲ ਕਹੀ ਹੈ ਕਿ ਮੇਰੀ ਤੇ ਜ਼ਮਾਨਤ ਕਰਾ ਲਈ ਮੇਰੇ ਬਾਊ ਨੇ, ਠੀਕ ਹੈ, ਬਾਊ ਉਹਦਾ ਸੁਨੀਲ ਦੁੱਗਲ, ਜਿੱਦਾਂ ਵੀ ਕਰਾ ਲਈ, ਮੇਰੀ ਤੇ ਜ਼ਮਾਨਤ ਲਾ ਲਈ, ਜੇ ਮੇਰੇ ਮਗਰ ਪੰਦਰਾਂ ਵੀਹ ਲੱਖ ਰੁਪਈਆ ਉਹਨੂੰ ਲਾਣਾ ਵੀ ਪੈ ਗਿਆ, ਉਹਨੇ ਲਾਤਾ, ਠੀਕ ਹੈ ਜੀ। ਮੇਰੇ ਕੋਲ ਉਹਨੇ ਕੰਮ ਕਰਾਇਆ ਸੀ ਤੇ ਮੇਰੇ ਮਗਰ ਪਿੱਠ ਬਣ ਕੇ ਖਲੋਤਾ, ਠੀਕ ਹੈ ਜੀ। ਉਹਨੇ ਲੋਕਾਂ ਨੂੰ ਇੰਨੀ ਇਹਨੇ ਦੋ ਤਿੰਨ ਜਾਣਿਆਂ ਨੂੰ ਇਹ ਗੱਲਾਂ ਕਹੀਆਂ ਨੇ ਕਿ ਇੱਕ ਵਾਰੀ ਸੱਟਾਂ ਲਾ ਕੇ ਜੇ ਮੈਂ ਵੀਹ ਦਿਨ ਅੰਦਰ ਰਹਿ ਆਵਾਂ ਤੇ ਮੈਂ ਦੂਜੀ ਵਾਰੀ ਵੀ ਲਾ ਕੇ ਪੰਦਰਾਂ ਵੀਹ ਦਿਨ ਅੰਦਰ ਰਹਿਵਾਂਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਮੈਂ ਸਾਰਿਆਂ ਨੂੰ, ਪੰਜਾਬ ਸਰਕਾਰ ਨੂੰ, ਵੱਡੇ ਅਫਸਰਾਂ ਨੂੰ, ਸਾਰਿਆਂ ਨੂੰ, ਪੰਜਾਬ ਪੁਲਿਸ ਨੂੰ ਇੱਕੋ ਗੱਲ ਕਹਿਣਾ ਕਿ ਜੇ ਮੇਰੇ ਪਰਿਵਾਰ ਨੂੰ, ਆਸ਼ੂ ਨੂੰ, ਮੈਨੂੰ, ਮੇਰੇ ਫਾਦਰ ਸਾਹਿਬ ਨੂੰ ਜਾਂ ਸਾਡੇ ਛੋਟੇ ਬੱਚੇ ਨੇ, ਕਿਸੇ ਨੂੰ ਕੋਈ ਨੁਕਸਾਨ ਹੁੰਦਾ, ਕਿਸੇ ਨੂੰ ਵੀ, ਤੇ ਉਹਦਾ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਉਹਦਾ ਸੁਨੀਲ ਦੁੱਗਲ ਤੇ ਵਿਸ਼ਾਲ ਮਸੀਹ, ਇਹ ਦੋਵੇਂ ਜਾਣੇ ਜ਼ਿੰਮੇਵਾਰ ਹੋਣਗੇ। ਮੈਂ ਫੇਰ ਕਹਿਣਾ ਕਿ ਸੁਨੀਲ ਦੁੱਗਲ ਤੇ ਵਿਸ਼ਾਲ ਮਸੀਹ, ਸਾਡੇ ਤੇ ਕੋਈ ਹਮਲਾ ਹੁੰਦਾ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੁੰਦਾ, ਉਹਦੇ ਜ਼ਿੰਮੇਵਾਰ ਸੁਨੀਲ ਦੁੱਗਲ ਤੇ ਵਿਸ਼ਾਲ ਮਸੀਹ ਹੋਣਗੇ ਭਾਜੀ।
ਮੈਂ ਆਸ਼ੂ ਵਰਮਾ, ਮੇਰੇ ਛੋਟੇ ਬ੍ਰਦਰ ਨੇ ਜੋ ਵੀ ਦੱਸਿਆ ਏ, ਸੁਨੀਲ ਦੁੱਗਲ ਨੇ ਮੇਰੇ ਤੇ ਹਮਲਾ ਕਰਾਇਆ ਸੀ। ਉਹ ਇੱਕੋ ਗੱਲ ਸਾਰੇ ਫਤਿਹਗੜ੍ਹ 'ਚ ਕਹਿ ਰਿਹਾ ਵੀ ਮੇਰੇ ਪੈਸਿਆਂ 'ਚ ਬਹੁਤ ਜਾਨ ਏ, ਤੁਸੀਂ ਦੇਖਿਓ ਮੈਂ ਪੈਸਿਆਂ ਨਾਲ ਐ ਕਰ ਦੂੰਗਾ, ਉਹ ਕਰ ਦੂੰਗਾ। ਮੈਂ ਪੰਜਾਬ ਸਰਕਾਰ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵਾਂ, ਮੈਨੂੰ ਇਨਸਾਫ ਮਿਲੇ, ਮੈਨੂੰ ਇਨਸਾਫ ਮਿਲੇ। ਮੇਰੇ ਨਾਲ ਬਹੁਤ ਜ਼ਿਆਦਾ ਗਲਤ ਕੰਮ ਹੋਇਆ ਏ। ਵੇਖੋ, ਜੇ ਮੇਰੇ ਨਾਲ ਹੋਇਆ, ਕਿਸੇ ਨਾਲ ਵੀ ਹੋ ਸਕਦਾ ਏ। ਮੈਂ ਪੰਜਾਬ ਸਰਕਾਰ ਨੂੰ ਇੱਕੋ ਹੀ ਅਪੀਲ ਕਰਦਾ, ਮੈਨੂੰ ਇਨਸਾਫ ਮਿਲੇ। ਜੇ ਮੈਨੂੰ ਇਨਸਾਫ ਨਹੀਂ ਮਿਲਦਾ, ਮੈਂ ਹਾਈ ਕੋਰਟ, ਸੁਪਰੀਮ ਕੋਰਟ ਦਾ ਵੀ ਰੁਖ ਕਰਾਂਗਾ। ਧੰਨਵਾਦ ਜੀ।
ਪੁਲਿਸ ਨੂੰ ਜਾਣਕਾਰੀ ਦਿੱਤੀ ਤੁਸੀਂ ਇਹਦੇ ਬਾਰੇ?
ਮੈਂ ਬਿਲਕੁਲ ਪੁਲਿਸ ਨੂੰ ਦੱਸਿਆ ਜੀ। ਦੇਖੋ, ਉਹਦੇ ਦੋ ਤਿੰਨ ਕੋਈ ਸਾਥੀ ਨੇ, ਉਹ ਸਾਰੇ ਫਤਿਹਗੜ੍ਹ ਚ ਕਹਿ ਰਹੇ ਨੇ ਆਪਾਂ ਇਹਨੂੰ ਪੈਸੇ ਦੇ ਦਿੱਤੇ, ਆਪਾਂ ਉਹਨੂੰ ਪੈਸੇ ਦੇ ਦਿੱਤੇ, ਆਪਾਂ ਪੈਸੇ ਨਾਲ ਏਦਾਂ ਕਰਤਾ, ਆਪਾਂ ਪੈਸੇ ਨਾਲ ਉਦਾਂ ਕਰਤਾ। ਦੋ ਤਿੰਨ ਬੰਦੇ ਉਹਨੇ ਛੱਡੇ ਦੇ ਨੇ ਫਤਿਹਗੜ੍ਹ ਦੇ ਵਿੱਚ, ਉਹ ਇਹੀ ਕਹਿ ਰਹੇ ਨੇ ਆਪਾਂ ਅੱਜ ਏਦਾਂ ਕਰ ਦੇਣਾ, ਆਪਾਂ ਅੱਜ ਉਦਾਂ ਕਰ ਦੇਣਾ, ਆਪਾਂ ਇੰਨੇ ਪੈਸੇ ਉਹਨੂੰ ਦੇ ਆਏ ਆ, ਆਪਾਂ ਕਨੇਡਾ ਤੋਂ ਇਹਨੂੰ ਭੇਜਿਆ, ਉਹਨੂੰ ਭੇਜਿਆ। ਮੈਂ ਪੰਜਾਬ ਸਰਕਾਰ ਅੱਗੇ ਇਹੀ ਅਪੀਲ ਕਰਦਾ ਵਾਂ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਨਾਲ ਗਲਤ ਹੋਇਆ ਏ। ਦੇਖੋ, ਮੈਨੂੰ ਮਾਰ ਕੇ ਸੁੱਟ ਗਏ ਸੀ, ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਪੰਜਾਬ ਪੁਲਿਸ ਨੇ, ਫਤਿਹਗੜ੍ਹ ਡੀਐਸਪੀ ਮੈਡਮ ਨੇ, ਐਸਐਚਓ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ। ਦਸਾਂ ਦਿਨਾਂ ਦੇ ਵਿੱਚ ਮੂਲਾ ਮੱਲਾਪੁਰ ਦਾਖਾ ਤੋਂ ਬੰਦੇ ਫੜੇ ਨੇ। ਪਰ ਮੈਂ ਪੰਜਾਬ ਸਰਕਾਰ ਅੱਗੇ ਇਹੀ ਇਨਸਾਫ ਕਰਦਾ ਵਾਂ, ਕੁਝ ਅਫਸਰਾਂ ਨੇ ਪੈਸੇ, ਵੇਖੋ ਉਹਨਾਂ ਦੀ ਜ਼ਬਾਨੀ ਵੀ ਆਪਾਂ ਪੈਸੇ ਦਿੱਤੇ ਨੇ, ਪੈਸੇ ਦੇ ਕੇ ਆਪਾਂ ਆਪਾਂ ਇਨਕੁਆਇਰੀ ਤੋਂ ਬਾਹਰ ਨਿਕਲ ਜਾਂਗੇ। ਪਰ ਉਹਦੇ ਵਿਸ਼ਾਲ ਵਿਸ਼ਾਲ ਮਸੀਹ ਦੇ ਬਿਆਨ ਨੇ ਵੀ ਮੈਂ ਆਪਣਾ ਸੁਨੀਲ ਦੁੱਗਲ ਕੋਲ ਅੱਸੀ ਹਜ਼ਾਰ ਰੁਪਇਆ ਲਿੱਤਾ, ਸੁਨੀਲ ਦੁੱਗਲ ਨੇ ਅੱਸੀ ਹਜ਼ਾਰ ਦਿੱਤਾ ਮੈਨੂੰ। ਧੰਨਵਾਦ।